ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਪੂਰੀਆਂ ਚੰਗੀਆਂ ਨੁਕਰੀਆਂ ਬਸ਼ੇਰੀਆਂ ਦਿਖਾਉਣੀਆਂ ਨੇ, ਜਿਹੜੀਆਂ ਦਾ ਕੱਦ ਕਾਠ ਵੀ ਬੜਾ ਚੰਗਾ ਗਾ ਤੇ ਦੋਨੇ ਪ੍ਰੋਪਰ ਘੋੜੀਆਂ ਬਣ ਕੇ ਤਿਆਰ ਹੋਈਆਂ ਖੜੀਆਂ ਨੇ। ਉਮਰ ਦੇ ਵਿੱਚ ਦੋ ਦੰਦ ਤੇ ਚਾਰ ਦੰਦ ਨੇ, ਇੱਕੇ ਬੰਦੇ ਕੋਲੇ ਸੇਲ ਆ, ਸਾਫ ਸੁਥਰੀਆਂ ਸਪੌਟਲੈਸ ਨੇ ਦੋਨੇ ਬਸ਼ੇਰੀਆਂ। ਸੋ ਪਹਿਲਾਂ ਐਸ ਬਸ਼ੇਰੀ ਦੀ ਪਹਿਲੀ ਦੀ ਡਿਟੇਲ ਮੈਂ ਤੁਹਾਨੂੰ ਕਲੀਅਰ ਕਰਦਾ। ਇਹਦੀ ਉਮਰ ਹੈਗੀ ਆ ਜੀ ਦੋ ਦੰਦ, ਕੱਦ ਇਹਦਾ ਸਾਢੇ ਚੌਂਹਠ ਇੰਚ ਆ, ਸਾਢੇ ਚੌਂਹਠ ਇੰਚ ਇਹਦੀ ਹਾਈਟ ਆ ਦੋਸਤੋ। ਤੇ ਬਾਈ ਕਰਨ ਗਿੱਲ ਦੇ ਕੋਲੇ, ਮਾਣੂਕੇ ਵਾਲੇ ਦੇ ਕੋਲੇ ਜਿਹੜਾ ਹੁਣ ਫਤਿਹ ਘੋੜਾ ਗਾ, ਉਸ ਘੋੜੇ ਦੀ ਬੱਚੀ ਆ, ਅਠਾਹਠ ਇੰਚ ਹਾਈਟ ਦਾ ਘੋੜਾ ਗਾ ਉਹ, ਬਹੁਤ ਜ਼ਿਆਦਾ ਮਜ਼ਬੂਤ। ਆਪ ਉਹ ਹੈਗਾ ਗਾ ਮੈਕਸੀਮਸ ਘੋੜੇ ਦਾ ਬੱਚਾ, ਮੈਕਸੀਮਸ ਅੱਗੇ ਸੀਗਾ ਜੀ ਡੋਡਾਂ ਵਾਲੇ ਅਲੀ ਦਾ ਬੱਚਾ। ਸੋ ਬਲੱਡ ਲਾਈਨ ਇਹਦੀ ਬੜੀ ਚੰਗੀ ਆ। ਮਾਂ ਵਾਲੇ ਪਾਸੋਂ ਇਹ ਬਾਈ ਦੇ ਘਰੇ ਹੀ ਆ ਘੋੜੀ, ਬਹੁਤ ਪੁਰਾਣੀ, ਚੰਗੇ ਬੱਚੇ ਦਿੱਤੇ ਉਹਨੇ, ਚੰਗੀ ਹਾਈਟ ਦੀ ਘੋੜੀ ਆ। ਘੋੜੀ ਉਹ ਆਪ ਹੈਗੀ ਆ ਜੀ ਦੋਸਤੋ, ਜਿਹੜਾ ਚੜਿੱਕ ਪਿੰਡ ਹੁੰਦਾ ਸੀਗਾ, ਵੱਢ ਖਾਣੇ ਦੇ ਨਾਂ ਨਾਲ ਜਾਣਦੇ ਸੀ ਜਿਹੜੇ ਘੋੜੇ ਨੂੰ, ਉਸ ਘੋੜੇ ਦੀ ਬੱਚੀ ਆ। ਸੋ ਦੋਨਾਂ ਪਾਸਿਆਂ ਤੋਂ ਲਾਈਨ ਬੜੀ ਚੰਗੀ ਆ। ਬਸ਼ੇਰੀ ਦੀ ਜਿਹੜੀ ਹਾਈਟ ਆ ਸਾਢੇ ਚੌਂਹਠ ਇੰਚ ਆ ਮੌਕੇ ਦੀ, ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ। ਚੰਗੀ ਬਹੁਤ ਜ਼ਿਆਦੇ ਆ, ਮਜ਼ਬੂਤ ਬੜੀ ਆ, ਕੱਦ ਕਾਠ ਦੇ ਨਾਲ ਨਾਲ ਬਾਡੀ ਬਣਤਰ ਦੀ ਬਹੁਤ ਜ਼ਿਆਦੇ ਖੁੱਲ੍ਹੀ ਆ। ਉਮਰ ਦੇ ਹਿਸਾਬ ਨਾਲ ਹਾਲੇ ਇਹਨੇ ਕੱਦ ਆ ਜਿਹੜਾ ਨਾ ਵਾਲਾ ਘੱਟੋ ਘੱਟ ਦੋ ਇੰਚ ਹੋਰ ਕਰ ਜਾਣਾ, ਕਿਉਂਕਿ ਹਾਲੇ ਬੱਚੀ ਦੋ ਦੰਦ ਹੀ ਆ। ਸੋ ਅੰਗਾਂ ਪੈਰਾਂ ਦੀ ਮਜ਼ਬੂਤ ਬਹੁਤ ਜ਼ਿਆਦੇ ਆ, ਖੁੱਲ੍ਹੇ ਹੱਡ ਗੋਡੇ ਦੀ ਆ ਬਸ਼ੇਰੀ ਦੋਸਤੋ, ਸਾਫ਼ ਵੀ ਆ, ਸਪੌਟਲੈਸ ਆ ਤੇ ਬਹੁਤ ਵੱਡੀ ਘੋੜੀ ਬਣ ਕੇ ਪੇਟਲੇ ਨੇ ਤਿਆਰ ਹੋਣਾਗਾ। ਇਹਨੂੰ ਤੁਸੀਂ ਹੁਣ ਮੇਟ ਕਰਾਉਣ ਦੇ ਕਾਬਲ ਆ, ਚੰਗੇ ਘੋੜੇ ਤੋਂ ਮੇਟ ਕਰਾ ਕੇ ਵੱਡੇ ਬੱਚੇ ਇਸ ਬੱਚੀ ਤੋਂ ਤੁਸੀਂ ਲੈ ਸਕਦੇ ਹੋ। ਸੋ ਜਿਹੜੀ ਆ ਦੂਜੀ ਬਸ਼ੇਰੀ ਆ ਦੋਸਤੋ, ਇਹ ਉਮਰ ਦੇ ਵਿੱਚ ਹੈਗੀ ਆ ਚਾਰ ਦੰਦ, ਕੱਦ ਇਹਦਾ ਵੀ ਸਾਢੇ ਚੌਂਹਠ ਇੰਚ ਦੇ ਲਗਭਗ ਹੋਊਗਾ, ਕਿਉਂਕਿ ਦੋਨੇ ਬਸ਼ੇਰੀਆਂ ਨੇ ਜਿਹੜੀਆਂ ਆਪਸ ਵਿੱਚ ਇਹਨਾਂ ਦਾ ਹਵਾ ਸਮਾਨ ਹੀ ਕੱਦ ਦਾ ਫਰਕ ਆਗਾ, ਅੱਧੇ ਇੰਚ ਦਾ ਵੀ ਨਹੀਂ ਕਹਿ ਸਕਦੇ, ਅੱਧੇ ਇੰਚ ਤੋਂ ਵੀ ਘੱਟ ਫਰਕ ਆਗਾ ਇਹਨਾਂ ਦਾ ਕੱਦ ਦੇ ਵਿੱਚ, ਇੱਕ ਦਾ ਮਾੜਾ ਜਿਹਾ ਜ਼ਿਆਦਾ ਆ, ਇੱਕ ਦਾ ਘੱਟ ਆਗਾ। ਸੋ ਲਗਭਗ ਸਾਢੇ ਚੌਂਹਠ ਇੰਚ ਹਾਈਟ ਮਿਣਤੀ ਵਾਲੀ ਤੁਹਾਨੂੰ ਮਿਲੂਗੀ ਦੋਨਾਂ ਬਸ਼ੇਰੀਆਂ ਦੀ। ਇਹ ਬਸ਼ੇਰੀ ਆ ਜਿਹੜੀ ਬਾਈ ਦੇ ਕੋਲੇ ਪਹਿਲਾ ਘੋੜਾ ਹੁੰਦਾ ਸੀਗਾ ਜਿਹੜਾ ਫਤਿਹ ਕਰਨ, ਜਿਹੜਾ ਪੂਰਾ ਹੋ ਗਿਆ ਸੀ, ਚੰਗਾ ਘੋੜਾ ਸੀ ਉਹ ਵੀ, ਉਸ ਘੋੜੇ ਦੀ ਬੱਚੀ ਆ ਤੇ ਇਹ ਚਾਰ ਦੰਦ ਆ ਦੋਸਤੋ। ਸੋ ਉਹਦੀ ਜਿਹੜੀ ਬਲੱਡ ਲਾਈਨ ਸੀ ਫਤਿਹ ਕਰਨ ਦੀ, ਉਹ ਸੂਰੇ ਵਾਲੇ ਵਾਲੇ ਵੱਡੇ ਆ ਸੌਰੀ ਬਿੱਲੇ ਘੋੜੇ ਦਾ ਬੱਚਾ ਸੀਗਾ ਦੋਸਤੋ। ਮਾਵਾਂ ਦੋਨਾਂ ਘੋੜੀਆਂ ਦੀਆਂ ਇੱਕੋ ਹੀ ਨੇ ਬਸ਼ੇਰੀਆਂ ਦੀਆਂ।
ਦੋਨਾਂ ਦੀਆਂ ਮਾਵਾਂ ਇੱਕੋ ਹੀ ਨੇ, ਮਾਂ ਬਾਈ ਦੇ ਘਰੇ ਹੀ ਆ ਗਈ, ਮਾਂ ਵਾਲੇ ਪਾਸਿਓਂ। ਸੋ ਦੋਵੇਂ ਇੱਕੋ ਘੋੜੀ ਦੀਆਂ ਨੇ, ਪਿਓ ਇਹਨਾਂ ਦੇ ਅੱਡੋ ਅੱਡ ਨੇ। ਸੋ ਜਿਹੜਾ ਕੋਈ ਚਾਹਵਾਨ ਸੱਜਣ ਚੰਗੇ ਕੱਦ ਕਾਠ ਵਾਲੀਆਂ, ਖੁੱਲ੍ਹੀ ਬਾਡੀ ਸਟਰਕਚਰ ਦੀਆਂ, ਮਜ਼ਬੂਤ ਸਾਫ ਸੁਥਰੀਆਂ ਬਛੇਰੀਆਂ ਖਰੀਦਣਾ ਚਾਹੁੰਦਾ ਤਾਂ ਗੌਰ ਕਰ ਲਿਓ। ਕੱਦ ਕਾਠ ਦੋਨਾਂ ਨੇ ਹਜੇ ਹੋਰ ਕਰ ਜਾਣੇ ਆ ਤੇ ਦੋਨੇ ਬਛੇਰੀਆਂ ਚੰਗੀਆਂ ਬਹੁਤ ਆ। ਕੱਲਾ ਇਹ ਨਹੀਂ ਵੀ ਕੱਲਾ ਕੱਦ ਹੀ ਆ ਜਾਂ ਸਫਾਈ ਹੋਈ ਆ, ਦੋਨਾਂ ਬਛੇਰੀਆਂ ਦੇ ਵਿੱਚ ਮਜ਼ਬੂਤੀ ਬੜੀ ਆ। ਬਾਈ ਕਰਨ ਗਿੱਲ ਦੇ ਕੋਲੇ ਆ ਬਛੇਰੀਆਂ ਇਹ, ਪਿੰਡ ਮਾਣੂਕੇ, ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲਾ ਰੋਡ ਦੇ ਉੱਤੇ ਹੀ ਬਾਈ ਦਾ ਪਿੰਡ ਪੈ ਜਾਂਦਾ ਮਾਣੂਕੇ। ਵੈਸੇ ਆਪਾਂ ਜਾਣਦੇ ਹਾਂ ਸਾਰੇ, ਬਾਈ ਦਾ ਪੋਟੈਟੋ ਸੀਡ ਦਾ ਕੰਮ ਆ ਦੋਸਤੋ। ਨੰਬਰ ਫੋਨ ਕਰ ਲਿਓ ਬਾਈ ਕਰਨ ਗਿੱਲ ਨੂੰ ਤੁਸੀਂ।